ਨਰਮੇ ਦੀ ਫਸਲ ਪਿਛਲੇ ਸਾਲ ਦੇ ਮੁਕਾਬਲੇ ਘਟ ਕੇ ਹੋਈ ਅੱਧੀ, ਗੁਜਰਾਤ ਤੋਂ ਲਿਆਂਦੇ ਬੀਆਂ ਨੇ ਕੀਤਾ ਸਾਡਾ ਨੁਕਸਾਨ, ਖੇਤੀਬਾੜੀ ਮਾਹਰ ਡਾਕਟਰ ਨੇ ਦਿੱਤੀ ਜਾਣਕਾਰੀ। ਮੰਗਲਵਾਰ ਨੂੰ ਦੋ ਵਜੇ ਦੇ ਲਗਭਗ ਡਾਕਟਰ ਮੁਖਤਿਆਰ ਸਿੰਘ ਬਰਾੜ ਨੇ ਮੁੱਖ ਖੇਤੀਬਾੜੀ ਦਫ਼ਤਰ ਵਿਖੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਸਾਲ ਦੇ ਮੁਕਾਬਲੇ ਨਰਮੇ ਦੀ ਫਸਲ ਇਸ ਵਾਰ ਅੱਧੀ ਹੋਈ ਹੈ ਅਤੇ ਉਹਨਾਂ ਕਿਹਾ ਕਿ ਜਿਹੜੇ ਸਾਡੇ ਵੱਲੋਂ ਬੀਜ ਗੁਜਰਾਤ ਤੋਂ ਲਿਆਂਦੇ ਗਏ ਸਨ, ਉਸ ਦੇ ਨਾਲ ਸਾਡਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਕਿਹਾ ਕਿ ਹੁਣ ਕਿਸਾਨ ਜ਼ਿਆਦਾਤਰ ਝੋਨੇ ਨੂੰ ਤਰਜੀਹ ਦੇਣ ਲੱਗ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਕੀ ਕਹਿੰਦੇ ਨੇ ਮਾਹਰ ਡਾਕਟਰ।
ਬਾਈ ਜੀ, ਨਾਂ ਤੁਹਾਡਾ? ਛੱਡ ਦਿਓ।
ਮੇਜਰ ਸਿੰਘ ਬਾਈ ਜੀ।
ਮੇਜਰ ਸਿੰਘ, ਜਿਹੜੇ ਏਰੀਆ ਆਪਾਂ ਖੜੇ ਆ ਇੱਥੇ ਇਕੱਲੇ ਨਰਮੇ ਹੁੰਦੇ ਸੀਗੇ, ਹੁਣ ਨਰਮੇ ਤੋਂ ਕਿਸਾਨ ਮੁੱਕ ਕੇ ਮੋੜਨ ਲੱਗ ਗਏ।
ਹਾਂਜੀ ਹਾਂਜੀ ਹਾਂਜੀ। ਨਰਮਾ ਜੀ ਹੁੰਦਾ ਨਹੀਂ, ਕਦੇ ਸੁੰਡੀ ਆ ਗਈ, ਕਦੇ ਮਿਲੀ ਬੱਗ ਆ ਗਈ, ਕਦੇ ਚਿੱਟਾ ਮੱਛਰ ਆ ਗਿਆ, ਤੇ ਨਰਮਾ ਹੁੰਦਾ ਨਹੀਂ, ਫਿਰ ਕਰਾਂਗੇ ਕੀ?
ਹੂੰ ਹੂੰ ਹੂੰ
ਠੀਕ ਹੈ ਕਿ ਨਹੀਂ? ਹਾਲਤ ਬਹੁਤ ਮੰਦੀ ਹੋ ਗਈ ਨਰਮੇ ਵਾਲੇ ਜ਼ਿਮੀਂਦਾਰਾਂ ਦੀ।
ਹੂੰ
ਹਾਰ ਕੇ ਝੋਨਾ ਵੀ ਐਡੇ ਪਾਣੀ ਚੰਗੇ ਨਹੀਂ, ਫਿਰ ਝੋਨਾ ਹੀ ਲਾਉਣਾ ਪਿਆ, ਪਾਣੀ ਚੰਗੇ ਨਹੀਂ, ਕਰੀਏ ਕੀ?
ਹੂੰ ਇਹ ਝੋਨਾ ਹੀ ਕਿਉਂ ਮਜਬੂਰੀ ਕਿ ਝੋਨਾ ਸੌਖਾ ਹੈ ਜਾਂ ਫਸਲ ਹੋ ਜਾਂਦੀ ਹੈ?
ਸੌਖਾ ਨਹੀਂ, ਮਜਬੂਰੀ ਹੈ।
ਹਾਂ।
ਹੁਣ ਇੱਕ ਸਾਲ ਮੈਂ ਚੌਦਾਂ ਕਿੱਲੇ, ਤਿੰਨ ਸਾਲ ਕੋਈ ਨਰਮਾ ਹੁੰਦਾ ਨਹੀਂ, ਚੌਦਾਂ ਕਿੱਲਿਆਂ ਚੋਂ ਗਿਆਰਾਂ ਮਣ ਵੇਚ ਗਿਆ, ਪਰ ਸਾਢੇ ਛੇ ਕਿੱਲਿਆਂ ਚੋਂ ਵੀਹ ਮਣ ਵੇਚਿਆ।
ਹੂੰ ਹੂੰ
ਜਦੋਂ ਹੁੰਦਾ ਹੀ ਨਹੀਂ ਫਿਰ ਕਰਾਂਗੇ, ਠੇਕੇ ਸਿਰ ਪੈ ਜਾਂਦੇ।
ਕਿਉਂਕਿ ਮਾਲਵਾ ਨੂੰ ਨਾ ਕਾਟਨ ਬੈਲਟ ਕਿਹਾ ਜਾਂਦਾ ਸੀ ਕਿਸੇ ਟਾਈਮ ਤੇ, ਇਕੱਲੇ ਨਰਮੇ ਹੁੰਦੇ ਸੀਗੇ।
ਬਿਲਕੁਲ ਬਿਲਕੁਲ ਕਿਹਾ ਜਾਂਦਾ ਸੀਗਾ।
ਹੂੰ
ਸਪਰੇਹਾਂ ਨਹੀਂ ਚੰਗੀਆਂ ਮਿਲਦੀਆਂ, ਬੀਜ ਨਹੀਂ ਚੰਗੇ ਮਿਲਦੇ।
ਹੂੰ
ਅਸੀਂ ਤਾਂ ਇਹੀ ਗੱਲ ਕਹਾਂਗੇ ਕਿ ਸਾਡੀ ਕਿਸਮਤ ਹੈ ਵੀ ਸਪਰੇਹਾਂ ਨਹੀਂ ਚੰਗੀਆਂ ਕਿ ਬੀਜ ਨਹੀਂ ਚੰਗੇ, ਕਿ ਸਾਡੀ ਕਿਸਮਤ ਹੈ ਜਦੋਂ ਹੁੰਦਾ ਨਹੀਂ।
ਹੂੰ ਹੂੰ ਪਰ ਇਹ ਹਾਲ ਰਿਹਾ ਤਾਂ ਕੱਪੜੇ ਹੀ ਮਿਲਣੋਂ ਹਟ ਜਾਣੇ, ਕਾਟਨ ਹੀ ਇੰਨੀ ਮਹਿੰਗੀ ਹੋ ਜਾਣੀ ਹੈ।
ਬਿਲਕੁਲ ਬਹੁਤ ਮਹਿੰਗਾ ਜੀ, ਬਹੁਤ ਮਹਿੰਗਾ ਮਿਲੂ ਕਾਟਨ, ਕਰਿਆ ਕੀ ਜਾ।
ਹਾਂ।
ਇਹ ਤਾਂ ਗੌਰਮੈਂਟ ਧਿਆਨ ਦੇਵੇ।
ਹੂੰ ਹੂੰ
ਗੌਰਮੈਂਟ ਜਿਵੇਂ ਹੁਣ ਮੈਂ ਬਾਦਲ ਦੇ ਰਾਜ ਦੀ ਗੱਲ ਕਹੂੰ, ਬਹੁਤ ਸੋਹਣੇ ਬਾਦਲ ਕਹਿੰਦੇ ਕੰਮ ਕਰਿਆ, ਪਰ ਉਹ 'ਚ ਜੇ ਚਾਰ ਕੁ ਮੰਤਰੀ ਸੀ, ਖੇਤੀਬਾੜੀ ਮੰਤਰੀ ਸੁੱਚਾ ਸਿੰਘ ਲਗਾਰ ਕੇ, ਤੋਤਾ ਸਿੰਘ ਕਰਕੇ, ਇਹ ਸਾਰੇ ਕਰਪਟ ਹੋ ਗਏ ਸੀ, ਚਾਰ ਹੀ ਸਰਕਾਰੀ।
ਹੂੰ ਹੂੰ ਕਹਿੰਦੇ ਕੈਪਟਨ ਦੇ ਰਾਜ 'ਚ ਇੱਕ ਵਾਰ ਨਰਮਾ ਬੜਾ ਹੋਇਆ ਸੀਗਾ, ਜਦੋਂ ਬੀਟੀ ਕਾਟਨ ਲੈ ਕੇ ਆਏ ਆ।
ਹਾਂ, ਉਹ ਜਦੋਂ ਬੀਟੀ ਲੈ ਕੇ ਬਹੁਤ ਵਧੀਆ ਹੋਇਆ ਸੀਗਾ, ਫਿਰ ਨਰਮੇ ਦਾ ਨਾ ਭਾਅ ਨਹੀਂ ਮਿਲਦਾ।
ਹੂੰ ਹੂੰ
ਹੁਣ ਆਹ ਭਗਵੰਤ ਮਾਨ ਨੇ ਪਿਛਲੇ ਸਾਲ ਪੂਰਾ ਜ਼ੋਰ ਲਾਇਆ ਸੀ, ਪੂਰੇ ਖੇਤੀਬਾੜੀ ਵਾਲੇ ਵਾਹਣਾਂ 'ਚ ਭੱਜੇ ਫਿਰਦੇ, ਪਰ ਨਰਮਾ ਵੀਰ ਜੀ ਹੋਇਆ ਨਹੀਂ।
ਹੂੰ ਹੂੰ
ਠੀਕ ਹੈ ਕਿ ਨਹੀਂ?
ਠੀਕ।
ਹਾਂ, ਆਹ ਗੱਲ ਤਾਂ ਫਿਰ ਹਾਰ ਕੇ ਬਦਲਾ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਦਵਿੰਦਰ ਜੀ।
ਦਵਿੰਦਰ, ਮਾਲਵਾ ਕਿਸੇ ਟਾਈਮ ਤੇ ਗੜ੍ਹ ਹੁੰਦਾ ਸੀ ਨਰਮੇ ਦਾ, ਪਰ ਨਰਮੇ ਜਗ੍ਹਾ ਸਿਰਫ ਝੋਨਾ ਨਜ਼ਰ ਆ ਰਿਹਾ, ਕਾਰਨ ਕੀ ਲੱਗਦਾ?
ਹਾਂਜੀ। ਇਹ ਕਾਰਨ ਜੀ ਆਹੀ ਹੈ, ਇੱਕ ਤਾਂ ਰੇਟ ਨਹੀਂ ਮਿਲਦੇ ਨਰਮੇ ਦੇ ਮੇਨ, ਦੂਜੇ ਨੰਬਰ ਤੇ ਬੀਜ ਨਹੀਂ ਸਹੀ ਦੇ ਰਹੀ ਗੌਰਮੈਂਟ, ਇਹ ਵੀ ਮੇਨ ਸਮੱਸਿਆ ਹੈ ਵੀ ਦਿੰਦੇ ਕੁਛ ਹੈ, ਨਿਕਲਦਾ ਕੁਛ ਹੈ।
ਹੂੰ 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 ਹੂੰ
ਫਿਰ ਕੋਈ ਰੇਹ ਸਪਰੇਅ ਦਾ, ਕੋਈ ਜਿਹੜੀ ਚੀਜ਼ ਨਵੀਂ ਬਿਮਾਰੀ ਆਉਂਦੀ ਉਹਦਾ ਕੋਈ ਹੱਲ ਨਹੀਂ ਹੁੰਦਾ।
ਹੂੰ
ਦੋ ਸਾਲ ਇੱਕ ਜੇ ਮੰਨ ਲਓ ਵੀ ਅੱਜ ਝੋਨੇ ਨੂੰ ਕੋਈ ਬਿਮਾਰੀ ਪੈ ਗਈ, ਇਹਦਾ ਅੱਜ ਹੀ ਹੱਲ ਹੋ ਜਾਊਗਾ।
ਹੂੰ ਹੂੰ
ਨਰਮੇ ਨੂੰ ਅੱਜ ਨੂੰ ਅੱਜ ਦੱਸਤੀ ਵੀ ਆਹ ਬਿਮਾਰੀ ਹੈ ਨਰਮੇ ਨੂੰ ਜੀ, ਉਹਦਾ ਕੋਈ ਹੱਲ ਨਹੀਂ ਹੋਣਾ, ਵਿਆਹ ਵਾਹਣ ਵਿਹਲਾ ਰਹਿਣ ਵਾਲੀ ਗੱਲ ਬਣ ਜਾਂਦੀ ਹੈ।
ਹੂੰ
ਵੀ ਤੁਹਾਨੂੰ ਵੀ ਪਤਾ ਵੀ ਇੰਨੀ ਮਹਿੰਗਾਈ ਆ, ਵਾਹਣ ਵਾਹਣ ਵਿਹਲਾ ਰੱਖ ਕੇ ਫਿਰ ਬੰਦਾ ਹੋਰ ਝੋਨਾ ਨਾ ਲਾਊ ਤਾਂ ਕੀ ਕਰੂਗਾ।
ਪਰ ਕਿਸੇ ਟਾਈਮ ਦੇ ਮਾਲਵਾ ਸਿਰਫ ਇਕੱਲਾ ਨਰਮਾ ਹੀ ਹੁੰਦਾ ਸੀਗਾ।
ਹਾਂ, ਕੱਲਾ ਨਰਮਾ ਹੀ ਹੁੰਦਾ ਸੀ, ਉਹ ਟਾਈਮ ਸੀਗਾ ਜੀ, ਉਦੋਂ ਬੀਜ ਚੰਗੇ ਸੀਗੇ, ਬਹੁਤ ਝੋਨਾ ਨਰਮਾ ਹੁੰਦਾ ਰਿਹਾ ਜੀ ਪਹਿਲਾਂ।
ਹੂੰ ਹੂੰ ਪਰ ਅੱਜ ਕੱਲ੍ਹ ਤਾਂ ਨਰਮੇ ਦਾ ਰੇਟ ਬਹੁਤ ਹੋ ਗਿਆ ਹੁਣ ਤਾਂ।
ਨਹੀਂ ਜੀ, ਉਹ ਜਿਹਾ ਬੀਜ ਮਹਿੰਗਾ, ਸਪਰੇਆਂ ਮਹਿੰਗੀਆਂ, ਕੰਮ ਤਾਂ ਉੱਥੇ ਵੀ ਅਗਲਾ ਕਹਿੰਦਾ ਵੀ ਜਿਹੜਾ ਆਪਾਂ ਖੇਤੀ 'ਚੋਂ ਰੇਹ ਸਪਰੇਅ ਪਾ ਕੇ ਨਰਮੇ 'ਤੇ ਇਹ ਹੋਇਆ ਹੀ ਨਾ, ਤਾਂ ਫਿਰ ਉਹਦੇ ਨਾਲ ਤਾਂ
ਹੂੰ ਹੂੰ ਲੱਗਦਾ ਕਿਤੇ ਕਿਤੇ ਪਿਛਲੀ ਵਾਰ ਨਰਮੇ ਨੂੰ ਬਿਮਾਰੀਆਂ ਪਈਆਂ ਨੇ, ਅਮਰੀਕਨ ਸੁੰਡੀ ਹੋ ਗਈ, ਤੇਲਾ ਹੋ ਗਿਆ, ਉਹ ਵੀ ਕਿਤੇ ਨਾ ਕਿਤੇ ਕਾਰਨ ਰਿਹਾ।
ਉਹ ਹਾਂ ਉਹ ਵੀ ਕਾਰਨ ਰਿਹਾ।
ਹੂੰ
ਗੁਲਾਬੀ ਸੁੰਡੀ ਜਿਹੜੀ ਹੁਣ ਆਈ ਹੈ, ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ ਚੱਲੀ ਨੂੰ, ਉਹਦਾ ਹੱਲ ਹੀ ਨਹੀਂ ਹੋਇਆ ਕੋਈ।
ਹੂੰ ਹੂੰ
ਮੇਨ ਤਾਂ ਇਹੀ ਕਾਰਨ ਹੈ ਸੁੰਡੀ ਦਾ ਵੀ ਨਰਮਾ ਨਾ ਬੀਜਣਾ। ਸਭ ਤੋਂ ਨਰਮਾ ਸੌਖਾ ਹੈ, ਗਰੀਬ ਬੰਦੇ ਨੂੰ ਵੀ ਨਾਲ ਜੁੜਦਾ, ਆਪ ਨੂੰ ਵੀ ਸੌਖਾ ਹੈ।
ਬਈ ਲੱਗਦਾ ਨਹੀਂ ਕੱਪੜਾ ਬਹੁਤ ਮਹਿੰਗਾ ਹੋ ਜੇ ਨਰਮਾ ਜਮਾਂ ਹੀ ਛੱਡ ਗਿਆ ਆਪਾਂ?
ਲੱਗਦਾ ਜੀ, ਲੱਗਦਾ ਲੱਗਦਾ।
ਹੂੰ
ਆਉਣ ਵਾਲੇ ਸਮੇਂ 'ਚ ਤਾਂ ਹੋਰ ਮਹਿੰਗਾ ਹੋ ਜਾਣਾ ਜੇ ਆਹ ਹੱਲ ਰਹੇ ਤਾਂ।
ਹੂੰ
ਇਸ ਚੀਜ਼ ਦਾ ਜੇ ਹੱਲ ਹੋਵੇ ਤਾਂ ਨਰਮੇ ਵਰਗੀ ਖੇਤੀ ਵਧੀਆ, ਬਹੁਤ ਵਧੀਆ, ਪਤਾ ਹੀ ਆ ਨਰਮਾ ਵਧੀਆ ਹੋਵੇ।
ਠੀਕ, ਛੱਡ ਛੱਡ ਦੋ, ਛੱਡ ਦੋ। ਬਾਪੂ ਜੀ, ਨਾਂ ਤੁਹਾਡਾ?
ਹਾਂਜੀ, ਸਰਜੀਤ ਸਿੰਘ ਆ ਜੀ।
ਗੁਰਜੀਤ, ਕੀ ਕਾਰਨ ਹੈ ਬਠਿੰਡਾ ਏਰੀਆ ਖਾਸ ਤੌਰ ਤੇ ਮਾਲਵਾ ਨਰਮੇ ਦਾ ਗੜ੍ਹ ਹੁੰਦਾ ਸੀ, ਉਹ ਨਰਮਾ ਨਜ਼ਰ ਨਹੀਂ ਆ ਰਿਹਾ?
ਹਾਂਜੀ ਹਾਂਜੀ। ਨਰਮਾ ਜੀ ਇੱਥੇ ਸੁੰਡੀ ਪੈ ਜਾਂਦੀ ਹੈ ਜੀ, ਬੀਜ ਚੰਗੇ ਨਹੀਂ ਆਉਂਦੇ, ਇਸ ਕਰਕੇ ਹੁਣ ਨਰਮਾ ਲੋਕੀ ਬੀਜਣੋਂ ਹਟ ਗਏ, ਹੁੰਦਾ ਹੀ ਨਹੀਂ ਜਮਾਂ।
ਹੂੰ
ਤਿੰਨ ਚਾਰ ਵਾਰੀਆਂ ਹੋ ਗਿਆ ਤੇ ਲੋਕੀ ਝੋਨੇ ਕੰਨੀ ਹੋ ਗਏ ਆ।
ਹੂੰ ਹੂੰ ਹੂੰ
ਝੋਨਾ ਦਾ ਵੀ ਪਾਣੀ ਮਾੜਾ ਹੀ ਆ ਸਾਡੇ ਕੋਈ, ਇਹ ਉਹਦਾ ਅਨਸਰ ਦਾ ਕੰਮ ਆ ਜੀ।
ਅੱਛਾ, ਦਿੱਕਤਾਂ ਕਿੰਨੀਆਂ ਨੇ?
ਹਾਂਜੀ ਹਾਂਜੀ।
ਅੱਗੇ ਨਰਮਾ ਚੰਗਾ ਹੁੰਦਾ ਸੀ ਜਾਂ ਕਿਵੇਂ ਹੁੰਦਾ ਸੀ?
ਨਹੀਂ, ਪਹਿਲਾਂ ਚੰਗੇ ਹੁੰਦੇ ਸੀ, ਹੁਣ ਦੋ ਸਾਲਾਂ ਦੇ ਜੀ ਹੋਣ ਲੱਗੇ ਜੀ।
ਹਾਂ।
ਹੁਣ ਮਾੜੇ ਆ ਜੀ ਨਰਮੇ, ਹੁਣ ਹੁੰਦੇ ਹੀ ਨਹੀਂ ਜੀ। ਉਹ ਹੁਣ ਵੀ ਚਿੱਟਾ ਮੱਛਰ ਜਿਹਾ ਪਿਆ ਖੜਾ ਜਿਹੜਾ ਕਿਸੇ ਨੇ ਬੀਜਿਆ।
ਹੂੰ ਹੂੰ ਪਿਛਲੇ ਸਾਲਾਂ 'ਚ ਨਰਮਾ ਬਹੁਤ ਖਰਾਬ ਹੋ ਗਿਆ ਸੀ, ਉਹ ਵੀ ਵੱਡਾ ਕਾਰਨ ਹੈ, ਸੁੰਡੀ ਦਾ ਕਾਰਨ ਹੈ, ਚਿੱਟੇ ਮੱਛਰ ਦਾ।
ਹਾਂਜੀ। ਉਹ ਹਾਂਜੀ ਹਾਂਜੀ, ਚਿੱਟੇ ਮੱਛਰ ਦਾ, ਸੁੰਡੀ ਦਾ ਜੀ, ਚੇਪਾ ਚੂਪਾ ਪੈ ਜਾਂਦਾ ਸੀ।
ਹੂੰ ਹੂੰ ਇਸ ਵਾਰ ਕਿੰਨਾ ਨਰਮਾ ਲਾਇਆ ਤੁਸੀਂ?
ਹਾਂਜੀ। ਅਸੀਂ ਤਾਂ ਜੀ ਥੋੜ੍ਹਾ ਹੀ ਲਾਇਆ ਜੀ, ਛੇ ਕਿੱਲਾ ਲਾਇਆ ਜੀ, ਆ ਕਿੱਲਾ ਕਾ ਹੋਰ ਆ ਕਿਸੇ ਭਾਈ ਦੇ ਨਾਲ ਇੱਧਰ।
ਅੱਛਾ,
ਹਾਂ, ਥੋੜ੍ਹਾ ਥੋੜ੍ਹਾ ਬਸ, ਕਿਸੇ ਨੇ ਨਹੀਂ ਲਾਇਆ ਜੀ। ਬਸ ਆਪਾਂ ਤਾਂ ਜਿੱਥੇ ਪਾਣੀ ਦਾ ਇੰਤਜ਼ਾਮ ਨਹੀਂ, ਉਹਨਾਂ ਨੇ ਮਾੜਾ ਮੋਟਾ ਲਾਇਆ ਜੀ, ਨਹੀਂ ਤਾਂ ਲਾਇਆ ਹੀ ਨਹੀਂ ਗਾ।
ਝੋਨੇ ਵਾਲੇ ਪਾਸੇ ਲੋਕ ਕਿਉਂ ਇੰਨੇ ਜਾਣ ਲੱਗ ਗਏ?
ਝੋਨਾ ਜੋ ਹੋ ਤਾਂ ਜਾਂਦਾ, ਉਹਦੀ ਆਸ ਤਾਂ ਹੈਗੀ, ਚਲੋ ਕੁਛ ਨਾ ਕੁਛ ਤਾਂ ਹੋ ਜਾਂਦਾ ਜੀ।
ਅੱਛਾ,
ਹਾਂਜੀ।
ਦਿੱਕਤਾਂ ਕਿੰਨੀਆਂ ਨੇ ਜ਼ਿਮੀਂਦਾਰ ਨੂੰ ਨਰਮਾ ਛੱਡ ਕੇ ਝੋਨੇ ਵਾਲੇ ਪਾਸੇ?
ਦਿੱਕਤਾਂ ਬਹੁਤ ਨਹੀਂ, ਸਮਾਂ ਇਹ ਖਰਚਾ ਬੜਾ ਪੈਂਦਾ ਝੋਨੇ ਤੇ ਤਾਂ, ਹਵਾ ਨਰਮੇ ਤੇ ਅੱਗੇ ਘੱਟ ਸੀਗਾ।
ਹੂੰ
ਹਾਂਜੀ।
ਠੀਕ। ਬਾਈ ਜੀ, ਨਾਂ ਤੁਹਾਡਾ?
ਬਲਕਾਰ ਸਿੰਘ ਜੀ, ਕੋਟ ਭਾਈ ਪਿੰਡ ਆ ਜੀ ਮੇਰਾ।
ਕਿਹੜਾ ਏਰੀਆ ਹੈਗਾ? ਅੱਛਾ ਬਾਈ, ਨਰਮੇ ਬਹੁਤ ਹੁੰਦੇ ਸੀ ਪਹਿਲਾਂ ਖਾਸ ਤੌਰ ਤੇ ਮਾਲਵਾ 'ਚ, ਕੀ ਕਾਰਨ ਕੀ ਹੋ ਗਿਆ ਨਰਮੇ ਖਤਮ ਹੋ ਗਏ?
ਮਾਲਵਾ ਨਰਮੇ ਜੀ ਇਸ ਕਰਕੇ ਖਤਮ ਹੋ ਗਏ, ਇੱਕ ਤਾਂ ਸੁੰਡੀ ਨੇ ਮਾਰਤੇ, ਜਿਹੜੀ ਲਾਲ ਸੁੰਡੀ ਪੈ ਜਾਂਦੀ ਆ।
ਹੂੰ ਹੂੰ ਹੂੰ
ਦੂਜਾ ਨੰਬਰ ਇਹ ਹੈ ਜੀ ਕਿ ਆਪਣਾ ਉਹ ਆਪਣਾ ਚਗਾਈ ਚਗੂਈ ਵਾਲਾ ਬਹੁਤ ਪਹਿਲਾਂ ਮਾਲਵੇ 'ਚ ਸਾਰੇ ਨਰਮਾ ਹੀ ਹੁੰਦਾ ਸੀਗਾ ਜੀ, ਕੋਠੇ ਭਰ ਜਾਂਦੇ ਸੀਗੇ, ਹੁਣ ਉਹ ਹੁੰਦਾ ਨਹੀਂ ਗਾ ਜੀ।
ਹੂੰ
ਇਸ ਕਰਕੇ ਹੁਣ ਅਸੀਂ ਝੋਨੇ 'ਚ ਲਵਾਉਣ ਲੱਗ ਪਏ। ਝੋਨੇ ਦਾ ਕਾਰਨ ਹੈ ਕਿ ਪਾਣੀ ਡੂੰਘੇ ਜਾਈ ਜਾਂਦੇ ਆ ਜੀ।
ਹੂੰ
ਅੱਗੇ ਲੇਬਰ ਲੈ ਕੇ ਆਉਂਦੇ ਬਾਹਰੋਂ ਚੁਗਣ ਵਾਸਤੇ ਜੀ, ਰੁਜ਼ਗਾਰ ਮਿਲਦਾ ਸੀਗਾ ਉਹਦੇ ਕਰਕੇ ਵੀ, ਹੁਣ ਉਹਦੇ ਵੀ ਘੱਟ ਆ ਜੀ, ਕਿਉਂ ਕਿਸੇ ਨੂੰ ਕੰਮ ਨਹੀਂ ਮਿਲਦਾ।
ਹੂੰ ਹੂੰ
ਝੋਨੇ ਦੀ ਲਵਾਈ ਵਾਸਤੇ ਸਿਰਫ ਇੱਕ ਵਾਰੀ ਝੋਨਾ ਲੱਗਦਾ ਹੈ, ਮੁੜ ਕੇ ਗਰੀਬ ਬੰਦੇ ਕੀ ਕਰਦੇ ਜੀ, ਕੋਈ ਕੰਮ ਨਹੀਂ ਗਾ ਉਹਨਾਂ ਨੂੰ।
ਹੂੰ ਝੋਨਾ ਹੀ ਕਿਉਂ ਜ਼ਿਆਦਾ ਲਾਉਂਦੇ? ਕੀ ਸੌਖਾ ਲਾਉਣਾ ਇਹ ਜਾਂ ਉਮੀਦ ਜ਼ਿਆਦਾ ਹੁੰਦੀ ਹੈ ਫਸਲ ਹੋਣ ਦੀ? ਕਾਰਨ ਕੀ ਹੈ ਝੋਨਾ ਜ਼ਿਆਦਾ ਲਾਉਣ ਦਾ?
ਕਾਰਨ ਇਹ ਹੈ ਜੀ ਵੀ ਮਰਦਿਆਂ ਨੂੰ ਲਾਉਣਾ ਪੈਂਦਾ, ਨਹੀਂ ਤਾਂ ਪਾਣੀ ਕਰਕੇ ਪਾਣੀ ਹੁਣ ਦਸ ਫੁੱਟ ਡੂੰਘੇ ਜਾ ਵੜੇ ਜੀ।
ਹੂੰ
ਹੋਰ ਕਾਰਨ ਇਹ ਨਰਮਾ ਹੈ ਨਹੀਂ ਜੀ, ਨਰਮਾ ਹੁੰਦਾ ਨਹੀਂ, ਨਹੀਂ ਤਾਂ ਅੱਗੇ ਚਲੋ ਸਾਰਿਆਂ ਦਾ ਕੰਮ ਚੱਲੀ ਜਾਂਦਾ ਸੀਗਾ।
ਹੂੰ ਹੂੰ
ਇਸ ਕਰਕੇ ਹੁਣ ਝੋਨਾ ਲਾਉਣਾ ਪੈਂਦਾ ਜੀ।
ਨਰਮਾ ਕਪਾਹ ਨਾ ਹੋਣ ਕਾਰਨ ਸਾਈਡ ਇਫੈਕਟ ਬੜੇ ਨੇ, ਕੱਪੜਾ ਬੜਾ ਮਹਿੰਗਾ ਹੋਈ ਜਾਂਦਾ।
ਕੱਪੜਾ ਬਹੁਤ ਜ਼ਿਆਦਾ ਮਹਿੰਗਾ ਜੀ, ਅੱਗੇ ਆਪਾਂ ਆਮ ਗੱਲ ਹੀ ਆ, ਹੁਣ ਕੱਪੜੇ ਦੇ ਕਿੱਥੇ ਭਾਅ ਜਾ ਵੜੇ ਜੀ।
ਹੂੰ
ਹੁਣ ਇਸ ਕਰਕੇ ਵੀ ਹੁਣ ਇਹ ਆਪਾਂ ਨਰਮਾ ਬੀਜਣੋਂ ਹਟ ਗਏ ਜੀ।
ਠੀਕ।
ਠੀਕ ਹੈ ਜੀ।
ਹਾਂਜੀ ਬਾਈ, ਨਾਂ ਤੁਹਾਡਾ?
ਨਾ ਗੁਰਮੀਤ ਹੈ ਬਾਈ ਜੀ।
ਗੁਰਮੀਤ, ਮਾਲਵਾ ਦੇ ਵਿੱਚ ਕਿਸੇ ਟਾਈਮ ਨਰਮਾ ਹੀ ਹੁੰਦਾ ਸੀ, ਕਾਟਨ ਬੈਲਟ ਕਿਹਾ ਜਾਂਦਾ ਸੀਗਾ, ਪਰ ਅੱਜ ਹਾਲਾਤ ਇਹ ਹੋ ਗਏ ਸਿਰਫ ਝੋਨਾ ਤੇ ਹੋਰ ਫਸਲਾਂ ਨੇ, ਨਰਮੇ ਦਾ ਖਹਿੜਾ ਕੋਈ ਛੱਡ ਕੇ ਜ਼ਿਮੀਂਦਾਰ।
ਹਾਂਜੀ ਹਾਂਜੀ ਸਰ। ਨਰਮਾ ਹੁੰਦਾ ਨਹੀਂ ਜੀ।
ਹੂੰ
ਐ ਨਾ ਇੱਕ ਸੁੰਡੀ ਦਾ ਕਰਕੇ ਬਹੁਤ ਆਈ ਪ੍ਰੋਬਲਮ ਆ ਜਾਂਦੀ ਹੈ।
ਹੂੰ
ਤੇ ਜਿਵੇਂ ਹੁਣ ਬਾਹਰਲੇ ਮਤਲਬ ਇਹ ਨਰਮੇ ਨੂੰ ਸੁੰਡੀ ਪੈ ਗਈ ਸੀਗੀ, ਉਹਨਾਂ ਨੇ ਸਾਲ 'ਚ ਹੱਲ ਲੱਭ ਲਿਆ ਸੀਗਾ ਜੀ, ਤੇ ਆਪਣੇ ਤਿੰਨ ਸਾਲ ਹੋ ਗਏ ਹੱਲ ਨਹੀਂ ਲੱਭਿਆ, ਦਵਾਈ ਨਹੀਂ ਬਣੀ ਹਜੇ ਤੱਕ ਉਹ ਜੀ।
ਹੂੰ ਹੂੰ ਹੂੰ
ਤੇ ਮੁੜ ਕੇ ਨਰਮੇ ਹੁੰਦੇ ਨਹੀਂ ਨਾ, ਹੁਣ ਲੇਬਰ ਸਹੀ ਮਿਲਦੀ ਹੈ, ਰੇਟ ਵੱਧ ਮੰਗਦੀਆਂ ਜੀ, ਤੇ ਗਾਂਹ ਭਾਅ ਵੀ ਹੈ ਨਹੀਂ ਜੀ।
ਠੀਕ ਹੈ। ਹੂੰ ਕੀ ਲੱਗਦਾ ਹੈ ਜੇ ਇਹ ਹਾਲਾਤ ਰਹੇ ਤਾਂ ਕਾਟਨ ਕੱਪੜਾ ਬੜਾ ਮਹਿੰਗਾ ਹੋ ਜਾਣਾ?
ਉਹ ਤਾਂ ਹੁਣ ਵੀ ਦਿਸੀ ਜਾਂਦਾ ਸਰ ਜੀ, ਬਹੁਤ ਮਹਿੰਗੇ ਕੱਪੜੇ।
ਹੂੰ
ਜਵਾਕ ਦੇ ਕੱਪੜੇ ਲੈਣ ਲੱਗਦਾ ਹਜ਼ਾਰ ਤੋਂ ਘੱਟ ਕੱਪੜਾ ਨਹੀਂ ਆਉਂਦਾ ਜਵਾਕ ਦਾ ਵੀ।
ਤੇ ਝੋਨਾ ਹੀ ਕਿਉਂ ਜ਼ਿਮੀਂਦਾਰ ਬੀਜ ਰਿਹਾ, ਨਰਮਾ ਜਮਾ ਹੀ ਛੱਡ ਕੇ ਬਿਲਕੁਲ ਹੀ? ਝੋਨਾ ਸੌਖਾ ਹੈ ਜਾਂ ਕੀ ਹੈ?
ਝੋਨਾ ਬਸ ਇੱਕ ਮਹੀਨੇ 'ਚ ਲੱਗ ਜਾਂਦਾ ਜੀ, ਤੇ ਮੁੜ ਕੇ ਮਸ਼ੀਨਾਂ ਵੱਢ ਦਿੰਦੀਆਂ ਜੀ, ਜੱਟ ਸੌਖੇ ਹੋ ਜਾਂਦੇ।
ਹੂੰ ਹੂੰ
ਤੇ ਲੇਬਰ ਨੂੰ ਜੇ ਨਰਮਾ ਸੀਗੇ, ਦੋ ਦੋ ਮਹੀਨੇ ਨਰਮੇ ਲੱਗ ਜਾਂਦੇ ਸੀਗੇ, ਨਾਲ ਤਾਂ ਲੇਬਰ ਨੂੰ ਕੰਮ ਮਿਲਦਾ ਸੀਗਾ, ਗਰੀਬ ਬੰਦੇ ਨੂੰ ਸਾਰਿਆਂ ਨੂੰ ਕੰਮ ਮਿਲਦਾ ਸੀ ਵਧੀਆ।
ਹੂੰ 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 ਹੂੰ
ਤੇ ਹੁਣ ਲੇਬਰ ਮਿਲਦੀ ਨਾ ਮੁੜ ਕੇ ਤੋਂ ਬਾਅਦ ਚੱਜ ਨਾਲ। ਰੇ
ਫਰਕ ਕਿੰਨਾ ਪੈ ਗਿਆ ਪਹਿਲਾਂ ਦੇ ਮੁਕਾਬਲੇ? ਪਹਿਲਾਂ ਕਾਟਨ ਬੈਲਟ ਕਿਹਾ ਜਾਂਦਾ ਸੀ ਮਾਲਵੇ ਨੂੰ।
ਬਹੁਤ ਫਰਕ ਪੈ ਗਿਆ, ਅੱਧੋ ਤੀਜਾ ਹਿੱਸਾ ਹੀ ਰਹਿ ਗਿਆ ਜੀ, ਤੀਜਾ ਹਿੱਸਾ ਖਤਮ ਹੋ ਗਿਆ ਜੀ।
ਹੂੰ। ਸਰ, ਗੁੱਡ ਨੇਮ ਤੁਹਾਡਾ?
ਡਾਕਟਰ ਮੁਖਤਿਆਰ ਸਿੰਘ ਬਰਾੜ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਮਾਲਵਾ ਕਾਟਨ ਬੈਲਟ ਵਜੋਂ ਜਾਣਿਆ ਜਾਂਦਾ ਸੀ, ਪਰ ਅੱਜ ਸਿਰਫ ਝੋਨਾ ਹੈ, ਨਰਮਾ ਖਤਮ ਹੋ ਗਿਆ, ਇਹਦੇ ਪਿੱਛੇ ਕਾਰਨ ਕੀ ਨੇ?
ਜੀ। ਕਾਰਨ ਬੜੇ ਬਣਦੇ ਨੇ ਸੂਰ ਜੀ, ਜਿਵੇਂ ਕਿ ਤੁਸੀਂ ਪਹਿਲਾਂ ਹੀ ਕਾਰਨ ਬਣਦਾ ਹੈ ਕਿ ਸਾਡੇ ਏਰੀਏ ਦੇ ਵਿੱਚ ਨਰਮਾ ਜਿਹੜਾ ਪਹਿਲਾਂ ਬੀਜਿਆ ਜਾਂਦਾ ਸੀ ਉਹਦਾ ਏਰੀਆ ਘਟਣ ਦਾ ਕਾਰਨ ਕੀ ਬਣਦਾ ਕਿ ਸਾਡੇ ਕਿਸਾਨਾਂ ਨੂੰ ਇਹਦਾ ਰੇਟ ਨਹੀਂ ਮਿਲਦਾ, ਭਾਅ ਨਹੀਂ ਮਿਲਦਾ ਨਰਮੇ ਦਾ। ਵੱਡੀ ਗੱਲ ਇਹ ਹੈ, ਕੀੜੇ ਮਕੌੜੇ ਇਵੇਂ ਦੇ ਕੁਛ ਪੈਣ ਲੱਗ ਗਏ ਸੀ ਵਿੱਚੋਂ, ਹਾਲਾਂਕਿ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਦੇ ਮੁਤਾਬਕ, ਖੇਤੀਬਾੜੀ ਮਹਿਕਮੇ ਦੇ ਯਤਨਾਂ ਦੇ ਮੁਤਾਬਕ ਉਹਨਾਂ ਤੇ ਕਾਬੂ ਪਾਇਆ ਜਾਣ ਲੱਗ ਪਿਆ, ਪਰ ਕਿਉਂਕਿ ਜਿਹੜਾ ਇਹਦਾ ਭਾਅ ਹੈ, ਰੇਟ ਹੈ, ਉਹ ਸਾਡੇ ਹੱਥ 'ਚ ਜਾਂ ਯੂਨੀਵਰਸਿਟੀ ਦੇ ਹੱਥ 'ਚ ਨਹੀਂ ਹੁੰਦਾ, ਇਸ ਕਰਕੇ ਇਹਦੇ ਲੋਕਾਂ ਦਾ ਰੁਝਾਨ ਇਹਦੇ ਵੱਲ ਘਟਿਆ। ਦੂਜਾ ਕਾਰਨ ਕੀ ਬਣਿਆ ਕਿ ਸਾਡੇ ਏਰੀਏ ਦੇ ਵਿੱਚ ਜਿਹੜੀ ਪਹਿਲਾਂ ਬਾਸਮਤੀ ਬਹੁਤੀ ਨਹੀਂ ਲੱਗਦੀ ਸੀ, ਕੁਛ ਸਾਲਾਂ ਤੋਂ, ਪਿਛਲੇ ਸਾਲਾਂ ਤੋਂ ਸਾਡੇ ਲੋਕ ਜਦੋਂ ਬਾਸਮਤੀ ਲਾਉਣ ਲੱਗੇ ਤੇ ਪਿਛਲੇ ਦੋ ਕੁ ਸਾਲਾਂ ਤੋਂ ਇਹਨਾਂ ਨੂੰ ਉਹਦਾ ਕਿਸਾਨਾਂ ਨੂੰ ਭਾਅ ਚੰਗਾ ਮਿਲਣ ਲੱਗ ਗਿਆ। ਉਹਦੇ ਨਾਲ ਕੀ ਹੋਇਆ ਕਿ ਲੋਕਾਂ ਦਾ ਰੁਝਾਨ ਬਾਸਮਤੀ ਵੱਲ ਗਿਆ ਤੇ ਬਾਸਮਤੀ ਬਹੁਤਾ ਪਾਣੀ ਵੀ ਨਹੀਂ ਲੈਂਦੀ, ਬਹੁਤਾ ਸਮਾਂ ਵੀ ਨਹੀਂ ਲੈਂਦੀ। ਇੱਥੋਂ ਤੱਕ ਕਿ ਕਣਕ ਅਤੇ ਬਾਸਮਤੀ ਦੇ ਵਿਚਾਲੇ ਇੱਕ ਫਸਲ ਮੂੰਗੀ ਜਾਂ ਮੱਕੀ ਵਗੈਰਾ ਵੀ ਲਈ ਜਾ ਸਕਦੀ ਹੈ। ਇਸ ਦਾ ਕਾਰਨ ਸੀ ਕਿ ਇਹ ਲੋਕਾਂ ਦਾ ਰੁਝਾਨ ਨਰਮੇ ਵੱਲੋਂ ਘਟ ਕੇ ਝੋਨੇ ਵੱਲ, ਬਾਸਮਤੀ ਵੱਲ, ਤੇ ਇੱਕ ਸਾਡੀ ਜਿਹੜੀ ਯੂਨੀਵਰਸਿਟੀ ਦੀ ਵੈਰਾਈਟੀ ਹੈ ਪੀ ਆਰ ਇੱਕ ਸੌ ਛੱਬੀ, ਜਿਹੜੀ ਕਿ ਬਾਸਮਤੀ ਦੇ ਟਾਈਮ ਤੇ ਹੀ ਲਾਈ ਜਾਂਦੀ ਹੈ ਤੇ ਨੱਬੇ ਕੁ ਦਿਨਾਂ ਦੇ ਵਿੱਚ ਖੇਤ ਵਿੱਚ ਉਹ ਪੱਕ ਜਾਂਦੀ ਹੈ। ਉਹ ਜਲਦੀ ਪੱਕਣ ਕਰਕੇ ਲੋਕਾਂ ਦਾ ਰੁਝਾਨ ਉਹਦੇ ਵੱਲ ਵੀ ਵਧਿਆ।
ਜੀ ਡਾਕਟਰ ਸਾਹਿਬ, ਜੇ ਗੱਲ ਰਕਬੇ ਦੀ ਕਰੀਏ ਤਾਂ ਇਸ ਵਾਰ ਨਰਮੇ ਦਾ ਰਕਬਾ ਕਿੰਨਾ ਕੁ ਰਹਿ ਗਿਆ?
ਰਕਬਾ ਇਸ ਵਾਰ ਜੀ ਪਿਛਲੇ ਸਾਲ ਨਾਲੋਂ ਲਗਭਗ ਘਟ ਕੇ ਅੱਧਾ ਹੀ ਰਹਿ ਗਿਆ। ਪਿਛਲੇ ਸਾਲ ਬਹੁਤ ਬਿਜਾਈ ਕਰਵਾਈ ਸੀ। ਲਾਸਟ ਦੇ ਵਿੱਚ ਜਾ ਕੇ ਕੀ ਹੋਇਆ ਕਿ ਸਤੰਬਰ ਦੇ ਦੂਜੇ ਹਫ਼ਤੇ ਵਿੱਚ ਮੌਸਮ ਖਰਾਬ ਹੋਣ ਕਰਕੇ ਚੰਗਾ ਭਲਾ ਵਧੀਆ ਸੋਹਣੀ ਫਲੀ ਖੜੀ ਫਸਲ ਖਰਾਬ ਹੋ ਗਈ। ਲੋਕਾਂ ਨੂੰ ਉਮੀਦ ਸੀ ਕਿ ਅਸੀਂ ਇਸ ਵਾਰ ਦਸ ਕੁਆਂਟਲ, ਲਗਭਗ ਪੱਚੀ ਮਣ ਨਰਮਾ ਕਿੱਲੇ ਦਾ ਕੱਢਾਂਗੇ, ਪਰ ਮੌਸਮ ਜ਼ਿਆਦਾ ਖਰਾਬ ਹੋਣ ਕਰਕੇ ਇਵਨ then ਬਹੁਤ ਸਾਰੇ ਏਰੀਏ ਦੇ ਵਿੱਚ ਜੜ੍ਹਾਂ ਹੀ ਪੱਟ ਦਿੱਤੀਆਂ ਗਈਆਂ ਨਰਮੇ ਦੀਆਂ ਉਸ ਤੂਫਾਨ ਨੇ ਪੱਟੀਆਂ, ਤਾਂ ਉਹਦੇ ਕਰਕੇ ਇਹ ਨਰਮੇ ਦੀ ਫਸਲ ਖਰਾਬ ਹੋ ਗਈ। ਇਸ ਵਾਰ ਇਹ ਲਗਭਗ ਸਾਢੇ ਚੌਦਾਂ ਹਜ਼ਾਰ ਹੈਕਟੇਅਰ, ਜਿਹਨੂੰ ਅਸੀਂ ਪੈਂਤੀ ਕੁ ਹਜ਼ਾਰ ਏਕੜ ਕਹਿ ਸਕਦੇ ਹਾਂ, ਇਸ ਵਕਤ ਹੈ। ਬਿਜਾਈ ਥੋੜ੍ਹੀ ਬਹੁਤ ਇਹ ਤੋਂ ਵੱਧ ਹੋਈ ਸੀ, ਪਰ ਬਹੁਤ ਜ਼ਿਆਦਾ ਗਰਮੀ ਪੈਣ ਕਰਕੇ ਕੁਛ ਨਰਮੇ ਦੇ ਬੂਟੇ ਸੜ ਜਾਣ ਕਰਕੇ ਕਾਫੀ ਏਰੀਆ, ਕੋਈ ਚਾਰ ਪੰਜ ਹਜ਼ਾਰ ਹੈਕਟੇਅਰ ਨਰਮਾ ਜੋ ਗਰਮੀ ਨੇ ਝੁਲਸਾ ਕੇ ਮਾਰ ਦਿੱਤਾ, ਉਸ ਕਰਕੇ ਹੁਣ ਲੱਗ ਏਰੀਆ ਇਹ ਪੈਂਤੀ ਕੁ ਹਜ਼ਾਰ ਏਕੜ ਹੈ।
ਡਾਕਟਰ ਸਾਹਿਬ ਡਾਕਟਰ ਸਾਹਿਬ ਉਹਦੇ ਨਾਲ ਅਸੀਂ ਜੇ ਅਹ, ਦਵਾਈਆਂ ਦੀ ਸਪਰੇਆਂ ਦੀ ਗੱਲ ਕਰੀਏ ਜਾਂ ਬੀਜਾਂ ਦੀ ਗੱਲ ਕਰੀਏ, ਪਿਛਲੇ ਜਾਂ ਕਦੇ ਗੱਲ ਕਰੀਏ, ਉਹਦੇ ਵੀ ਕਿਸਾਨਾਂ ਦੀ ਕਾਫੀ ਵੱਡੀ ਮਾਰ ਹੋਈ ਨਰਮੇ ਤੇ।
ਨਹੀਂ, ਹੁਣ ਐਵੇਂ ਦੀ ਗੱਲ ਬੀਜਾਂ ਵਗੈਰਾ ਬਾਰੇ ਕੋਈ ਹੈ ਨਹੀਂ, ਕਿਉਂਕਿ ਬੀਜ ਪਹਿਲਾਂ ਜ਼ਰੂਰ ਲੋਕ ਸਿੱਧੇ ਗੁਜਰਾਤ ਤੋਂ ਲੈ ਕੇ ਆਉਂਦੇ ਸੀ, ਕਿਉਂਕਿ ਸਾਡਾ ਕਿਸਾਨ ਥੋੜ੍ਹੇ ਜਿਹੇ ਘੱਟ ਰੇਟ ਤੇ ਜਿਹੜੀ ਚੀਜ਼ ਮਿਲਦੀ ਹੈ ਨਾ, ਉਹਦੇ ਵੱਲ ਨੂੰ ਤੁਰ ਪੈਂਦਾ। ਪਰ ਪਿਛਲੇ ਦੋ ਅਸੀਂ ਬਹੁਤ ਸਾਲਾਂ ਤੋਂ ਲੱਗੇ ਹੋਏ ਸੀ, ਯੂਨੀਵਰਸਿਟੀ, ਮਹਿਕਮਾ ਸਾਡਾ ਖੇਤੀਬਾੜੀ, ਕਿ ਨਹੀਂ, ਇਹਨਾਂ ਬੀਜਾਂ ਨੇ ਤੁਹਾਡਾ ਕਦੇ ਨੁਕਸਾਨ ਕਰ ਦੇਣਾ, ਤੁਸੀਂ ਇਹਨਾਂ ਨੂੰ ਨਾ ਲੈ ਕੇ ਆਓ। ਤਾਂ ਪਰ ਦੋ ਕੁ ਸਾਲਾਂ ਤੋਂ ਨੁਕਸਾਨ ਵੀ ਉਹਨਾਂ ਦਾ ਹੋਇਆ ਤੇ ਸਾਡਾ ਚੈੱਕ ਵੀ ਉਹਦੇ ਉੱਪਰ ਜ਼ਿਆਦਾ ਹੋ ਗਿਆ।